ਪੰਥਕ ਕਾਲੇਦਾਲ ਦੇ ਵੱਲੋਂ ਲਗਾਤਾਰ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ। ਉੱਥੇ ਹੀ ਅੱਜ ਪੰਥਕ ਕਾਲੇਦਾਲ ਵੱਲੋਂ ਵੱਖ-ਵੱਖ ਹੜ੍ਹ ਪੀੜਤ ਇਲਾਕਿਆਂ ਦੇ ਗ੍ਰੰਥੀ ਸਿੰਘਾਂ ਨੂੰ ਇੱਕ ਮੰਚ ਤੇ ਬੁਲਾ ਕੇ ਉਹਨਾਂ ਦੀ ਸਹਾਇਤਾ ਵੀ ਕੀਤੀ ਗਈ। ਨਜ਼ਦੀਕੀ ਪਿੰਡ ਠੇੜੜਕਿਆਂ ਦੇ ਵਿੱਚ ਰੱਖੇ ਹੋਏ ਸਮਾਗਮ ਦੇ ਵਿੱਚ ਅਕਾਲ ਤਖਤ ਦੇ ਸਾਫ ਦਾ ਜਥੇਦਾਰ ਭਾਈ ਰਣਜੀਤ ਸਿੰਘ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਨੇ। ਸਮਾਗਮ ਦੇ ਵਿੱਚ ਰਾਵੀਸ ਦਰਿਆ ਸੱਤ ਪਾਰ ਦੇ ਪਿੰਡਾਂ ਦੇ ਗ੍ਰੰਥੀ ਸਿੰਘਾਂ ਨੂੰ ਵੀ ਵਿਸ਼ੇਸ਼ ਤੌਰ ਤੇ ਸੱਤਾ ਦੇ ਕੇ ਬੁਲਾਇਆ ਗਿਆ ਤੇ ਉਹਨਾਂ ਨੂੰ ਸਹਾਇਤਾ ਵੀ ਦਿੱਤੀ ਗਈ ਅਸੀਂ ਜਿਹੜਾ ਸਾਰੇ ਇਲਾਕੇ ਦੇ ਵਿੱਚ ਗੁਰਦੁਆਰਿਆਂ ਦੇ ਗ੍ਰੰਥੀ ਸਾਹਿਬ ਸੀਗੇ ਉਹਨਾਂ ਦੇ ਉਹਨਾਂ ਦੀ ਫਿਕਰ ਕੀਤੀ ਸਾਨੂੰ ਬੜਾ ਲਾਜ਼ਮੀ ਲੱਗਾ ਕਿ ਇਹਨਾਂ ਦਾ ਮਦਦ ਕਰਨੀ ਚਾਹੀਦੀ ਹੈ ਕਿਉਂਕਿ ਇਹਨਾਂ ਦੇ ਹੋਰ ਕੋਈ ਵਸੀਲੇ ਹੈ ਨਹੀਂ ਇਸ ਕਰਕੇ ਜਿੰਨੇ ਵੀ ਗ੍ਰੰਥੀ ਸਿੰਘ ਨੇ ਗੁਰਦੁਆਰਾ ਸਾਹਿਬ ਦੇ ਜਾਂ ਸੱਤ ਪਿੰਡ ਜਿਹੜੇ ਆ ਮਕੌੜਾ ਪਿੰਡ ਤੋਂ ਪਰਲੇ ਪਾਸੇ ਉਹਨਾਂ ਗੁਰਦੁਆਰਿਆਂ ਸਾਹਿਬ ਜੀ ਉਹਨਾਂ ਦੀ ਸਹਾਇਤਾ ਲਈ ਅਸੀਂ ਇਹ ਜਿਹੜਾ ਸਾਰੇ ਮਹਾਂਪੁਰਖ ਬਾਬਾ ਕਸ਼ਮੀਰਾ ਸਿੰਘ ਜੀ ਬਾਬਾ ਲਖਵੀਰ ਸਿੰਘ ਜੀ ਬਾਬਾ ਜਰਗ ਵਾਲੇ ਬਾਬਾ ਭਿੰਦਰ ਸਿੰਘ ਜੀ ਇਹ ਸਾਰਿਆਂ ਨੇ ਇਹ ਆਪਣੀ ਜਿਹੜੀ ਸਾਡੀ ਗੁਰਦਾਸਪੁਰ ਦੀ ਟੀਮ ਆ ਪਠਾਨਕੋਟ ਦੀ ਟੀਮ ਆ ਸਾਰਿਆਂ ਨੇ ਇਹਨਾਂ ਦੀ ਸਲਾਹ ਨਾਲ ਅਸੀਂ ਇਹ ਅੱਜ ਦਾ ਜਿਹੜਾ ਪ੍ਰੋਗਰਾਮ ਬਣਾਇਆ ਕਿ ਜਿੰਨੀ ਕੋ ਹੋ ਸਕੇ ਸਿਹਤਾਂ ਕੀਤੀ ਜਾਵੇ ਕਿਉਂਕਿ ਗ੍ਰੰਥੀ ਸਾਹਿਬਾ ਦਾ ਹੋਰ ਕੋਈ ਜਿਆਦਾ ਨਹੀਂ ਹੁੰਦਾ ਮਾਇਆ ਦਾ ਆਰਥਿਕ ਪੱਖੋਂ ਕੋਈ ਉਹਨਾਂ ਦੀ ਸਿਹਤ ਦਾ ਹੋਰ ਕੋਈ ਸਾਧਨ ਨਹੀਂ ਹੁੰਦਾ ਅਸੀਂ ਹੋਰ ਵੀ ਜਿਹੜੇ ਗ੍ਰੰਥੀ ਸਿੰਘਾਂ ਤੋਂ ਲਾਵਾਡੇ ਪਾਠੀ ਸਿੰਘ ਨੇ ਉਹਨਾਂ ਦੀ ਵੀ ਹੁਣੇ ਸਾਨੂੰ ਜਿਹੜੇ ਏਅਰਪੋਰਟ ਮੇਰੀ ਆ ਉਹਨਾਂ ਦੀ ਵੀ ਸਹਾਇਤਾ ਲਈ ਲਿਸਟ ਬਣਾਵਾਂਗੇ ਤੇ ਉਹਨਾਂ ਨੂੰ ਵੀ ਉਹਨਾਂ ਦੀ ਵੀ ਹੈਲਪ ਕਰਾਂਗੇ ਪੰਜਾਬ 50 50 ਤੋਂ ਉੱਤੇ ਕੀ ਕੀਤੀ ਹੈ ਸਤ ਗੁਰਦੁਆਰਾ ਸਾਹਿਬ ਨੇ ਜਿਹੜੇ ਪਾਰ ਜਿਹੜੇ ਆਪੇ ਸੇਵਾ ਕਰਦੇ ਪਿੰਡਾਂ ਦੇ ਲੋਕ ਉਹਨਾਂ ਨੂੰ ਅਸੀਂ ਮਾਇਆ ਦੇਤੀ ਹੈ ਇਹਨਾਂ ਦੀ ਹਾਲਤ ਬੜੀ ਤਰਸਯੋਗ ਆ ਇਹ ਬੜੇ ਲੰਬੇ ਸਮੇਂ ਤੋਂ ਮੈਂ ਦੇਖ ਰਿਹਾ ਪਰ ਅਸੀਂ ਸਾਡੇ ਹੱਥ 'ਚ ਕੁਝ ਹੈ ਨਹੀਂ ਸਾਨੂੰ ਪਰਮਾਤਮਾ ਦੀ ਕਿਰਪਾ ਨਾਲ ਜਦੋਂ ਤਾਕਤ ਮਿਲੀ ਕੋਈ ਤੇ ਅਸੀਂ ਸਭ ਤੋਂ ਪਹਿਲਾਂ ਇਹ ਬਾਬਾ ਬੁੱਢਾ ਜੀ ਦੀ ਵੰਸ਼ ਦਾ ਧਿਆਨ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਹਰ ਕਿਸੇ ਵੀ ਪਿੰਡ ਦੇ ਵਿੱਚ ਭਾਵੇਂ ਭਾਵੇਂ ਕਾਲ ਤੱਕ ਸਾਡਾ ਹੁਕਮ ਹੋਵੇ ਇੱਕ ਗ੍ਰੰਥੀ ਦੀ ਨਿਯਤ ਰਕਮ ਹੋਵੇ ਜਿਹਦੇ ਨਾਲ ਉਹਦੇ ਬੱਚਿਆਂ ਦੀ ਤਾਲੀਮ ਹੋਵੇ ਜਿਹਦੇ ਨਾਲ ਉਹਦੀ ਚੰਗੀ ਚੰਗਾ ਪ੍ਰਸ਼ਾਦਾ ਉਹਨੂੰ ਮਿਲੇ ਤੇ ਉਹਦੀ ਇੱਜ਼ਤ ਹੋਵੇ ਤੋਂ ਇਹ ਇਹ ਅਸੀਂ ਕੋਸ਼ਿਸ਼ ਕਰਾਂਗੇ ਜਦੋਂ ਸਾਡੇ ਕੋਲ ਸਮਰੱਥਾ ਹੋਈ ਜਦੋਂ ਅਸੀਂ ਕੁਝ ਕਰ ਸਕੇ ਇਹ ਮੇਰੇ ਮੰਦੀ ਰੀਜ ਆ ਕਿ ਅਸੀਂ ਗ੍ਰੰਥੀ ਸਿੰਘਾਂ ਦਾ ਜਿਹੜਾ ਮਿਆਰ ਹੈ ਉਹ ਜਿਹੜਾ ਉਹਨਾਂ ਦਾ ਰਤਬਾ ਹੈ ਉਹਨੂੰ ਦੇਖਦੇ ਹੋਏ ਅਸੀਂ ਕੁਝ ਕਰੀਏ ਉਹਨਾਂ ਲਈ ਜਦੋਂ ਵੀ ਮੌਕਾ ਮਿਲਿਆ ਜਰੂਰ ਕਰਾਂਗੇ ਐਸਪੀਸੀ ਜਿਤਨ ਆ ਗਈ ਉਦੋਂ ਤੱਕ ਕਹਿਣ ਦੀ ਲੋੜ ਨਹੀਂ ਕਿਸੇ ਨੂੰ ਆਪਣੇ ਆਪ ਹੋਊਗਾ ਸਾਰਾ ਕੁਝ ਅਸੀਂ ਪਿੱਛੇ ਭਰਾਦਾ ਨਹੀਂ ਉਹ ਕਰਾਂਗੇ ਜਿਹੜਾ ਤੁਸੀਂ ਕਰ ਰਹੇ ਹੋ ਜਿਹੜਾ ਪ੍ਰਾਲਾ ਅਸੀਂ ਕਰਾਂਗੇ ਪਰ ਜਿਹੜੀ ਭਾਜਪਾ ਨਾ ਜੀ ਉਹ ਪ੍ਰਾਲਾ ਕਰ ਰਹੀ ਹੈ ਜਿਹੜਾ ਉਹ ਸਾਡੇ ਲਈ ਬੜਾ ਖਤਰਨਾਕ ਆ ਗਿਆ ਭਾਜਪਾ ਜਿਹੜੀ ਆ 15 ਸਾਲ ਹੋ ਗਿਆ ਇਲੈਕਸ਼ਨ ਨਹੀਂ ਕੁਆਰੀ ਪ੍ਰਬੰਧਕ ਕਮੇਟੀ ਦੇ ਜਿਹੜੇ ਕਿ ਹੋਣੇ ਚਾਹੀਦੇ ਪ੍ਰਬੰਧਕ ਕਮੇਟੀ ਤੋਂ ਇਲਾਵਾ ਸਾਡੀ ਜਿਹੜੀ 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 ਲੀਡਰਸ਼ਿਪ ਦਾ ਨਾਸ ਮਾਰਿਆ ਸਾਡੀ ਲੀਡਰਸ਼ਿਪ ਨੇ ਆਪਣੇ ਬੱਚਿਆਂ ਨੂੰ ਪਾਲਣ ਦੀ ਦੂਸਰੇ ਦਾ ਨਾਸ ਮਾਰਿਆ ਉਹ ਨਵੀਂ ਲੀਡਰਸ਼ਿਪ ਜਿਹੜੀ ਆ ਰੁੱਖਾਂ ਨਾਲ ਤੇ ਲੱਗਣੀ ਨਹੀਂ ਉਹ ਇਸ ਤਰ੍ਹਾਂ ਹੀ ਚੁਣ ਕੇ ਆਉਂਦੇ ਆ ਤੋਂ ਪ੍ਰਬੰਧਕ ਕਮੇਟੀ ਜਿਹੜੀ ਆ ਉਹਦੇ ਵਿੱਚ ਚੇਂਜ ਆਉਣਾ ਬੜਾ ਜ਼ਰੂਰੀ ਹੈ ਪ੍ਰਬੰਧਕ ਕਮੇਟੀ ਦਾ ਬੜਾ ਬੇਸ਼ੁਮਾਰ ਸਮਾਇਆ ਜਿਹੜਾ ਉਹ ਇਲੈਕਸ਼ਨਾਂ ਤੇ ਵਰਤ ਰਹੇ ਨੇ ਰਾਜਨੀਤੀ ਤੇ ਵਰਤ ਰਹੇ ਨੇ ਆ ਉਥੋਂ ਜਿਹੜੇ ਬਿੱਲ ਪਾਸ ਹੋਏ ਨੇ ਬਿੱਲ ਦਿੱਤੇ ਗਏ ਨੇ ਤੇਲ ਦੇ ਤੇ ਉਹ ਸੁਖਵੀਰ ਬਾਦਲ ਵਰਤ ਰਿਹਾ ਇੱਥੇ ਉਹ ਆਪਣਾ ਨਾਂ ਕਰ ਰਿਹਾ ਪੈਸਾ ਤੁਹਾਡਾ ਜਿਹੜਾ ਤੁਸੀਂ ਗੋਲਕ ਵਿੱਚ ਪਾਇਆ ਤੇ ਵਰਤ ਰਿਹਾ ਸੁਖਵੀਰ ਬਾਦਲ ਨਾਂ ਕਰ ਰਿਹਾ ਸ਼ਰੋਮਣੀ ਅਕਾਲੀ ਦਲ ਦਾ ਇਹ ਗੁਰੂ ਘਰ ਦਾ ਪੈਸਾ ਸੰਗਤਾਂ ਦਾ ਪੈਸਾ ਸੰਗਤ ਨੂੰ ਹੀ ਵਰਤਣਾ ਪਰ ਪ੍ਰਬੰਧਕ ਕਮੇਟੀ ਦਾ ਜਨਾ ਨਹੀਂ ਅੱਜ ਸੁਖਵੀਰ ਬਾਦਲ ਦਾ ਨਾਂ ਜੀ ਇਹਨੇ ਟਰੱਕ ਭੇਜ ਤੇ ਜੀ ਇਹਨੇ ਟਰੱਕ ਭੇਜ ਤੇ ਤੁਸੀਂ ਪ੍ਰਬੰਧਕ ਕਮੇਟੀ ਦੇ ਜਾ ਕੇ ਜਿਹੜੇ ਮਤੇ ਪਾਸ ਹੋਏ ਉਹਨਾਂ ਨੂੰ ਚੈੱਕ ਕਰੋ ਜਿਹੜੇ ਤੇਲ ਦੇ ਬਿੱਲ ਦਿੱਤੇ ਉਹਨਾਂ ਨੂੰ ਚੈੱਕ ਕਰੋ ਉਹ ਸਾਰਾ ਪੈਸਾ ਗੁਰੂ ਘਰ ਦਾ ਬੜਾ ਬੜਾ ਸਾਡੇ ਲਈ ਦੁਖਾਂਤ ਹੈ ਜਿਹੜਾ ਜੰਮੂ ਦੇ ਵਿੱਚ ਹੋਇਆ ਇਹ ਪੰਜਾਬ 'ਚ ਵੀ ਤੁਸੀਂ ਦੇਖ ਲਿਆ ਇਹ ਸਾਡੇ ਲਈ ਬੜੀ ਵੱਡੀ ਹਿਰਦੇ ਵੇ ਤੱਕ ਜਿਹੜੀ ਘਟਨਾ ਅਸੀਂ ਸਾਡੇ ਲਈ ਸੁਣਨੀ ਔਖੀ ਹੁੰਦੀ ਹੈ ਪਰ ਅਸੀਂ ਇਹ ਵੀ ਦੇਖ ਰਿਹਾ ਕਿ ਗੁਰੂ ਕਾਲ ਤੋਂ ਹੀ ਇਹ ਗੁਰੂ ਦੇ ਦੋਖੀ ਜਿਹੜੇ ਆ ਉਹ ਨਾਲ-ਨਾਲ ਤੁਰੇ ਆ ਰਹੇ ਆ ਪਰ ਇੱਕ ਤਸੱਲੀ ਵਾਲੀ ਗੱਲ ਇਹ ਆ ਵੀ ਗੁਰੂ ਦੀ ਗੁਰੂ ਘਰ ਦੇ ਰਾਖੇ ਜਿਹੜੇ ਸੇਵਾਦਾਰ ਨੇ ਉਹ ਵੀ ਹੈਗੇ ਨੇ ਉਹ ਉਹਨਾਂ ਨੂੰ ਮੈਂ ਤੇ ਸਾਰਿਆਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰੂੰਗਾ ਸਮੁੱਚੀ ਸੇ ਕੌਮ ਨੂੰ ਕਿ ਇਹ ਕਿਸੇ ਸਰਕਾਰ ਤੋਂ ਆਸ ਨਾ ਰੱਖਣ ਕਿ ਸਾਡੇ ਗੁਰੂ ਸਾਹਿਬ ਦੀ ਕੋਈ ਬਦਬੀ ਕਰਕੇ ਤੇ ਉਹ ਸਰਕਾਰ ਉਹਨੂੰ ਝੱਲੋਗੀ ਸਰਕਾਰ ਨੂੰ ਸਜ਼ਾ ਲਾਉਗੀ ਇਹਦੀ ਆਸ ਨਾ ਰੱਖਣ ਇਹ ਤੁਹਾਨੂੰ ਐਝ ਸਿੱਖ ਆਪਣੇ ਗੁਰੂ ਦੀ ਪਵਿੱਤਰ ਅਜ਼ਮਤ ਆ ਪਹਿਰਾ ਦੇਣਾ ਪੈਣਾ ਤੇ ਤੁਸੀਂ ਮੈਂ ਬੜਾ ਮੇਰਾ ਮਨ ਜਿਹੜਾ ਸੰਤੁਸ਼ਟ ਹੈ ਜੋ ਕੁਝ ਉਥੋਂ ਦੇ ਪਿੰਡਾਂ ਦੇ ਲੋਕਾਂ ਨੇ ਐਕਸ਼ਨ ਲਿਆ ਉਹ ਬੜਾ ਤਸੱਲੀ ਵਾਲਾ ਤੇ ਅਕਾਲਪੁਰ ਸੱਚੇ ਵੇਗਰੂ ਕਿਰਪਾ ਕਰੇ ਇਹ ਇਹ ਘਟਿਆ ਆ ਜੇ ਵੱਧ ਨਹੀਂਗਾ ਘਟਿਆ ਸਿੰਘ ਸਾਹਿਬ ਉਹਨਾਂ ਦੀ ਪੇਸ਼ ਨਹੀਂ ਉਹਨਾਂ ਦੀ ਪੇਸ਼ ਨਹੀਂ ਗਈ ਜੇ ਕਿਤੇ ਪੇਸ਼ ਜਾਂਦੀ ਤੇ ਹੋਰ ਵਧੀਆ ਰਿਜ਼ਲਟ ਆਉਣਾ ਇਹਦੇ ਪਿੱਛੇ ਇਹ ਏਜੰਸੀਆਂ ਦਾ ਹੱਥ ਲੱਗਦਾ ਜੀ ਦੇਖੋ ਜੀ ਇਹ ਏਜੰਸੀਆਂ ਦਾ ਹੱਥ ਆ ਜਾਏ ਏਜੰਸੀਆਂ ਦਾ ਹੱਥ ਹੋਵੇ ਜਾਂ ਕਿਸੇ ਦਾ ਇਹ ਕੱਟਣਾ ਹੁੰਦਾ ਸਰਕਾਰ ਨੇ ਸਰਕਾਰ ਕਹਿੰਦੀ ਹੈ ਜੀ ਇਹ ਪਾਗਲ ਆ ਇਹ ਉਹਦਾ ਸਰਟੀਫਿਕੇਟ ਉਹਨੂੰ ਛੱਡ ਦਿੰਦੀ ਆ ਨਹੀਂ ਲੋਕ ਕਹ ਰਹੇ ਜੀ ਉਹ ਡੇਰੇਦਾਰ ਆ ਉਹਨੇ ਲਾ ਕੇ ਡੇਰਾ ਬਣਾਇਆ ਹੋਇਆ ਹੈ ਦੇਖੋ ਦੇਖੋ ਜਦੋਂ ਵੀ ਤੁਸੀਂ ਕਿਤੇ ਵੀ ਘਟਨਾ ਹੋਈ ਆ ਉਹਦਾ ਥਾਣੇ ਜਾਣ ਤੋਂ ਪਹਿਲਾਂ ਉਹਦਾ ਸਰਟੀਫਿਕੇਟ ਪਹੁੰਚ ਜਾਂਦਾ ਹੈ ਕਿ ਜੀ ਪਾਗਲ ਆ ਪਰ ਕਿਸੇ ਪਾਗਲ ਨੇ ਆਪਣੀ ਭੈਣ ਦੇ ਕੱਪੜੇ ਪਾੜੇ ਕਦੀ ਆਪਣੀ ਮਾਂ ਦੇ ਕੱਪੜੇ ਪਾੜੇ ਗੁਰੂ ਗ੍ਰੰਥ ਸਾਹਿਬ ਨੂੰ ਕਿਉਂ ਪਾੜਦਾ ਉਹ ਇਹ ਜਿਹੜਾ ਕੰਮ ਆ ਇਹ ਸਰਕਾਰਾਂ ਦਾ ਹੁੰਦਾ ਹੈ ਅੱਜ ਅਸੀਂ ਆਪ ਇਹ ਇਹਦੀ ਇਨਵੈਸਟੀਗੇਸ਼ਨ ਕਰੀਏ ਤਸ਼ਦਦ ਦੇ ਕੇ ਕਿਸੇ ਨੂੰ ਤਾਂ ਠੀਕ ਨਹੀਂ ਹੋਊਗਾ ਉਸ ਗੁਰਦੁਆਰਾ ਸਾਹਿਬ ਦੀ ਕਮੇਟੀ ਵੀ ਜ਼ਿੰਮੇਵਾਰ ਹੈ ਜਿਨ੍ਹਾਂ ਨੇ ਕੋਈ ਪ੍ਰਬੰਧ ਨਹੀਂ ਕੀਤਾ ਦੇਖੋ ਪ੍ਰਬੰਧ ਤੇ ਇਹ ਚੈਲੰਜ ਦੇ ਰਿਹਾ ਸੀ ਜੇ ਚੈਲੰਜ ਦੇ ਰਿਹਾ ਤੇ ਬਿਲਕੁਲ ਉਹਨਾਂ ਨੂੰ ਉਹਨਾਂ ਨੂੰ ਸਾਹਮਣਾ ਚਾਹੀਦਾ ਸੀ ਪਹਿਲਾਂ ਇਹ ਤੇ ਮੈਂ ਇਹੀ ਬੇਨਤੀ ਕਰਦਾ ਕਿ ਇਹ ਖਬਰਦਾਰੀ ਜਿਹੜੀ ਆ ਇਹ ਸਿੱਖਾਂ ਨੂੰ ਆਪ ਰੱਖਣੀ ਪੈਣੀ ਆ ਇਹ ਤੋਂ ਬਿਨਾਂ ਸਾਡੇ ਕੋਲ ਕੋਈ ਇਲਾਜ ਨਹੀਂ ਤੇ ਜੇ ਚੰਗੇ ਰਿਜ਼ਲਟ ਆਏ ਤੇ ਤਾਂ ਬਾਤ ਹੋਣਾ ਨਹੀਂ ਤੇ ਇਹ ਬੰਦ ਹੋਣਾ ਨਹੀਂ ਇਹ ਸਿਲਸਿਲਾ ਜਿਹੜਾ ਕਿਉਂਕਿ ਸਾਡੇ ਨਾਲ ਹੀ ਇਹ ਮਜ਼ਾਕ ਹੁੰਦਾ ਅਸੀਂ ਦੇਖ ਰਹੇ ਸਾਡੇ ਗਵਾਂਡ ਚ ਪਾਕਿਸਤਾਨ ਆ ਪਾਕਿਸਤਾਨ ਦੇ ਵਿੱਚ ਕਿਸੇ ਮੁਸਲਮਾਨ ਭਰਾ ਨੇ ਸਾਡੀ ਕਦੀ ਹਿੰਮਤ ਨਹੀਂ ਕੀਤੀ ਕਿ ਗੁਰੂ ਗ੍ਰੰਥ ਸਾਹਿਬ ਨੂੰ ਤੱਕ ਜਵੇ ਬੁਰੀ ਨਾ ਜਾਵੇ ਜਾਂ ਨਿੱਕੀ ਏਟ ਨੂੰ ਛੇੜ ਜਾਵੇ ਉਹਨਾਂ ਨੇ ਸਾਡੀ ਹਿਸਟਰੀ ਸੰਭਾਲ ਕੇ ਰੱਖੀ ਆ ਅੱਜ ਸਾਨੂੰ ਇਹ ਸਾਡੇ ਸਾਡੇ ਹੀ ਲੋਕ ਬਰਬਾਦ ਕਰਨ ਤੇ ਤੁਲੇ ਹੋਏ ਹਰੇਕ ਸਟੇਟ ਦੇ ਵਿੱਚ ਤੋਂ ਖਾਸ ਕਰਕੇ ਅੱਜ ਦੇ ਪੰਜਾਬ ਸਟੇਟ ਦੇ ਵਿੱਚ ਤੇ ਆਵਾ ਹੀ ਉਤ ਗਿਆ ਤੋਂ ਇਹ ਇਸ ਇਸ ਕਰਕੇ ਹੋ ਗਿਆ ਕਿਉਂਕਿ ਇੱਥੇ ਸਰਕਾਰ ਵੱਲੋਂ ਕੋਈ ਸਜ਼ਾ ਨਹੀਂ ਇਹ ਇਹ ਜਾਂਦੇ ਹੀ ਜਦੋਂ ਥਾਣੇ ਜਾਂਦਾ ਉਹਦਾ ਸਰਟੀਫਿਕੇਟ ਪਹੁੰਚ ਜਾਂਦਾ ਕਿ ਜੀ ਮੈਂਟਲ ਆ ਤੇ ਉਹਨੂੰ ਉਹਦੇ ਬਾਤ ਮਿਲ ਜਾਂਦੀ ਘਰੋਂ ਛੱਡ ਦਿੰਦੇ ਆ ਇਹ ਇਹ ਸੌਦਾ ਜਿਹੜਾ ਇਹ ਸਾਡੇ ਲਈ ਬੜਾ ਨੁਕਸਾਨਦੇ ਆ ਮੈਂ ਸਮੁੱਚੀ ਸਿੱਖ ਕੌਮ ਨੂੰ ਅਪੀਲ ਕਰਦਾ ਕਿ ਇਹਦੀ ਖਬਰਦਾਰੀ ਆਪ ਕਰਨ ਆਪ ਰਖਵਾਲੀ ਕਰਨ ਗੁਰੂ ਸਾਹਿਬ ਦੀ ਪਿੱਤਰ ਅਜ਼ਮਤ ਤੇ ਆ ਪੈਰਾ ਦੇ ਸਜ਼ਾ ਕਿੱਦਾਂ ਦੀ ਹੋਣੀ ਚਾਹੀਦੀ ਹੈ ਸਜ਼ਾ ਤੇ ਜੀ ਇਹ ਮੈਂ ਤੁਹਾਨੂੰ ਕੀ ਕਹਾ ਜਿਸ ਤਰ੍ਹਾਂ ਦੀ ਸਜ਼ਾ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਦਿੱਤੀ ਉਸ ਤਰ੍ਹਾਂ ਦੀ ਸਜ਼ਾ ਉਦੀ ਹੋਣੀ ਚਾਹੀਦੀ ਉਸ ਤਰ੍ਹਾਂ ਹੀ ਪੜਨਾ ਚਾਹੀਦਾ